ਜ਼ਿਲ੍ਹਾ Pathankot ਦੇ ਵਿਧਾਨ ਸਭਾ ਹਲਕਾ ਭੋਆ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਧੜੇ ਆਪਸ ਵਿੱਚ ਭਿੜ ਗਏ। ਇਸ ਮੌਕੇ ਤੇ ਤੇਜ਼ ਹਥਿਆਰਾਂ ਨਾਲ ਹਮਲਾ ਕੀਤਾ ਗਿਆ। ਇਹਨਾਂ ਵਿੱਚ ਇੱਕ ਦੀ ਮੌਕੇ ਤੇ ਮੌਤ ਹੋ ਗਈ, ਜਦੋਂ ਕਿ ਦੂਜਾ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਮੌਕੇ ਤੇ ਪਹੁੰਚੀ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਕਾਰਵਾਈ ਸ਼ੁਰੂ ਕੀਤੀ ਹੈ।
ਮੇਰਾ ਨਾਂ ਦਵਿੰਦਰ ਕੌਰ ਭਾਜੀ। ਵਾਰਦਾਤ ਇਹ ਹੋਈ ਹੈ, ਇਹ ਪਿਆਲੀ ਆ ਦਿੱਤੀ ਦੀ ਭਰਾਵਾ, ਅਸੀਂ ਆਪਣੇ ਭਰਾ ਦੇ ਨਿਆਣਿਆਂ ਨੂੰ, ਭਰਾ ਦੇ ਮੁੰਡੇ ਦੀ ਪਿਆਲੀ ਦਿੱਤੀ ਸੀ। ਇਹ ਖੱਤਾ ਮੇਰਾ ਰਹਿ ਗਿਆ, ਉਹਨਾਂ ਮੱਲ ਲਿਆ। ਉਹ ਹੁਣ ਆਖਦੇ ਅਸੀਂ ਨਹੀਂ ਦੇਣਾ। ਓਏ ਸਰਪੰਚਾਂ ਮੈਂਬਰਾਂ ਨੂੰ ਬੜਾ ਕੁਛ ਕਿਹਾ ਸੀ, ਨਹੀਂ ਮੰਨੀ ਉਹਦੀ, ਨਹੀਂ ਮੰਨੀ। ਉਹ ਕਿਤੇ ਮੁੰਡੇ ਬਾਹਰ ਆਈਆ, ਮੁੰਡਿਆਂ ਨੇ ਦਰਾੜ ਚਲਾ ਤੇ ਉੱਤੇ ਮੁੰਡਿਆਂ ਨੇ ਮਾਰ ਮਾਰ ਕੇ ਅੰਦਰ ਦਰਾਟਾਂ ਨਾਲ ਅੱਧ ਮੋਏ ਕਰ ਦਿੱਤੇ ਨੇ। ਅਸੀਂ ਕੀ ਕਰੀਏ, ਅਸੀਂ ਕੀ ਕਰੀਏ? ਸਾਡੇ ਪੇਸ ਕੋਈ ਨਹੀਂ, ਸਾਡੀ ਇਹੋ ਹੀ ਅਸੀਂ ਦਿੱਤੀ ਦੀ ਸੀ। ਉਹ ਮੁੰਡੇ ਅੱਗੇ ਨਹੀਂ ਜੀਣ ਦਿੰਦੇ, ਓਏ ਇਹ ਨਹੀਂ ਜੀਣ ਦਿੰਦੇ ਉਹਨਾਂ ਕੀ, ਅਸੀਂ ਕੀ ਕਰਦੇ?
ਤੇ ਕੌਣ ਕੌਣ ਨੇ?
ਹਾਂ, ਇਹੋ ਹੀ ਘਰ ਵਾਲੇ ਨਹੀਂ ਜੀਣ ਦਿੰਦੇ।
ਕੀ ਨਾਮ ਹੈ ਇਹਨਾਂ ਦਾ?
ਇਹਦਾ ਨਾਂ, ਮੁੰਡਿਆਂ ਦਾ ਨਾਂ ਇੱਕ ਨਾਲ ਬੱਗਾ ਆ, ਇੱਕ ਨਾਲ ਸਿਟੀ ਆ ਰੇ, ਇੱਕ ਨਾਲ ਨਿੱਕੇ ਨਾਲ ਪਤਾ ਨਹੀਂ ਕੀ ਨਾਮ ਹੈ ਉਹਦਾ
ਨਾਂ ਦਾ ਨੀ ਪਤਾ, ਬੋਲਣ ਨੀ ਚੱਲਣ ਨੀ ਇਹਦੇ ਨਾਲ ਵੀ।
ਤੇਰੇ ਦਾ। ਤਿੰਨੇ ਮੁੰਡੇ ਨਾ, ਤਿੰਨੇ ਮੁੰਡਿਆਂ ਨੇ
ਉਹ ਵੀ ਮਾਰੀ
ਪਹਿਲੇ ਪਿਓ ਨੂੰ ਮਾਰਿਆ, ਹੁਣ ਇਹਨਾਂ ਨੂੰ ਮਾਰ। ਅਸੀਂ ਨਾ ਹੀ ਦਿਖਦੇ ਵੀ ਕੀ ਕਰਨਾ। ਮੁੰਡਾ ਦਾ ਪਿਆਲੀ ਅਸੀਂ ਭੂਆ ਪਾਣੀ ਆ। ਮੈਂ ਕਿਹਾ ਜਿੱਦਾਂ ਮਰਜ਼ੀ ਕਰੋ, ਅਸੀਂ ਕੀ ਕਰ ਸਕਦੇ ਹਾਂ, ਸਾਨੂੰ ਨਹੀਂ ਜੀਣ ਦਿੰਦੇ, ਇਹ ਨਹੀਂ ਜੀਣ ਦਿੰਦੇ ਸਾਨੂੰ। ਇਹਨਾਂ ਮੁੰਡਿਆਂ ਨੇ ਸਾਨੂੰ ਜੀਣ ਹੀ ਨਹੀਂ ਦਿੱਤਾ। ਮੁੰਡਿਆਂ ਨੇ ਆਂਦੇ ਢਾਲਿਆਂ ਨੂੰ ਫੜ ਕੇ, ਸਾਨੂੰ ਪਤਾ ਹੀ ਅਸੀਂ ਹੁਣ ਘਰੋਂ ਆਏ, ਆਂਦਿਆਂ ਨੂੰ ਮਾਰ ਕੁੱਟ ਕੇ ਸੁੱਟ ਦਿੱਤੇ ਦੇ ਉਹਨਾਂ ਜੀ ਮਾਰ ਛੱਡੇ ਮੁੰਡੇ ਨੂੰ, ਮਾਰ ਵੀ ਛੱਡੇ ਦਾ।
ਤਾਂ ਥੋੜ੍ਹੇ ਦਿਨ ਪਹਿਲਾਂ ਇਹਨਾਂ ਦਾ ਲੜਾਈ ਝਗੜਾ ਹੋਇਆ ਸੀ ਜ਼ਮੀਨ ਦੇ ਵਿਵਾਦ ਨੂੰ ਲੈ ਕੇ। ਇਹਨਾਂ ਦੀ ਸਹਿਮਤੀ ਹੋ ਗਈ, ਇਹ ਵਾਪਸ ਆ ਗਏ ਸੀਗੇ। ਅੱਜ ਫਿਰ ਇਹਨੇ ਆਪਣਾ ਅ, ਜ਼ਮੀਨ ਦੇ ਵਿੱਚ ਜ਼ਮੀਨ ਪਾਉਣ ਦੀ ਕੋਸ਼ਿਸ਼ ਕੀਤੀ ਤੇ ਇੱਕ ਇੱਕ ਜਵਾਨ ਦੀ ਡੈਥ ਹੋ ਗਈ, ਸੂਰਜ ਕੁਮਾਰ ਦੀ ਪਾਰਟੀ, ਤੇ ਮੁੜ ਕੇ ਦੂਜੀ ਪਾਰਟੀ ਭੱਜੀ ਹੋਈ, ਬੱਗਾ ਪਾਰਟੀ। ਹਾਂ, ਛੁੜਿਆ ਜੀ, ਉਹਦੇ ਬਾਰੇ ਇੱਕ ਦੋ ਬੰਦੇ ਹੋਰ ਘਾਇਲ ਹੋਏ ਆ, ਜਾ ਰਹੀ ਜੀ ਉਹਨਾਂ ਦੱਸਣੇ ਬਾਕੀ ਕਰ ਮੌਕੇ ਤੇ ਜਾ ਰਹੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।